ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਔਰ ਉਹਨਾਂ ਦੇ ਬੇਟੇ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਅਧਿਕਾਰੀ ਆ, ਉਹ ਵੀ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਆ। ਅੱਜ ਇਸ ਹਮਲੇ ਨੂੰ ਲੈ ਕੇ ਫਗਵਾੜਾ ਪਹੁੰਚੇ ਹੋ ਤਾਂ ਕੀ ਕਹਿਣਾ ਹੈ?
ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਪਤਾ ਸੀਗਾ ਵੀ ਵਿਅਕਤੀ ਦੋਸ਼ੀ, ਮੁਜਰਿਮ, ਕਲਪਿਤ ਜੋ ਬੰਦਾ ਵਿਅਕਤੀ ਗਲਤ ਬੰਦਾ ਹਥਿਆਰ ਲੈ ਕੇ ਫਿਰਦਾ ਪਿਆ। ਉਹਨੇ ਤਿੰਨ ਦਿਨ ਪਹਿਲਾਂ ਇੱਕ ਬੰਦੇ ਦੀ ਕਿਡਨੈਪਿੰਗ ਕਰਕੇ ਕਰਵਲ ਦੇ ਕਰਵਲ ਦੇ ਪਰਿਵਾਰ ਦੀ ਰੈਕੀ ਵੀ ਕਰਾਈ। ਕੁਦਰਤੀ ਉਹ ਰੱਬ ਦਾ ਭਾਣਾ ਸੀਗਾ ਵੀ ਨਹੀਂ ਕੁਝ ਹੋ ਪਾਇਆ, ਪਰ ਜਿਸ ਹਿਸਾਬ ਨਾਲ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਗਿਆ ਸੀਗਾ, ਪਰ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਨਾ ਕੋਈ ਸਖਤ ਕਾਰਵਾਈ ਉਹਦੇ ਖਿਲਾਫ ਕੀਤੀ ਗਈ, ਫੜਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਗਈ। ਸਾਡਾ ਤਾਂ ਸਿੱਧਾ ਇੱਕੋ ਗੱਲ ਕਹਿਣਾ, ਅਗਰ ਪ੍ਰਸ਼ਾਸਨ ਇੰਨਾ ਹੀ ਕਰਵਲ ਦੇ ਕਰਵਲ ਦੇ ਪਰਿਵਾਰ ਤੋਂ ਈਰਸ਼ਾ ਰੱਖਦਾ, ਸਿੱਧਾ ਸਿੱਧਾ ਜ਼ਹਿਰ ਦੇ ਦੇ, ਜ਼ਹਿਰ ਦੇ ਕੇ ਮਰਵਾ ਦੇਵੇ। ਕਿਉਂ ਗੋਲੀ ਕਾਂਡ ਕਰਾਉਣਾ, ਮੁੜ ਕੇ ਬਾਜ਼ਾਰ ਬੰਦ ਹੋਣ, ਸ਼ਹਿਰ ਬੰਦ ਹੋਣ, ਕੀ ਜ਼ਰੂਰਤ ਹੈ? ਕਿਉਂ ਘਨੌਲੀ ਸਾਹਿਬ?
ਬਿਲਕੁਲ ਬਿਲਕੁਲ ਜੀ, ਉੱਦਾਂ ਹੀ ਕਹਿ ਦੋ ਵੀ ਪੰਜਾਬ ਛੱਡ ਕੇ ਚਲੇ ਜਾਓ, ਅਸੀਂ ਉਹ ਨਹੀਂ ਕਰ ਸਕਦੇ। ਦੇਖੋ, ਇਹ ਜਾਣ ਬੁੱਝ ਕੇ ਇਹ ਐਸਐਸਪੀ ਜਿਹੜਾ ਅ, ਕਪੂਰਥਲੇ ਦਾ ਏ, ਉਹਨੇ ਇਹ ਜਾਣ ਬੁੱਝ ਕੇ ਵਾਰਦਾਤ ਕਰਾਈ, ਕਿਉਂਕਿ ਪਿੱਛੇ ਜੇ ਸਾਡੇ ਸ਼ਿਵ ਸੈਨਿਕਾਂ ਨੇ ਗਊ ਮਾਸ ਫੜਿਆ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਦੇਖਾਂਗੇ, ਤੁਹਾਡਾ ਕਰਾਵਾਂਗੇ। ਸਾਨੂੰ ਇਹ ਲੱਗਦਾ ਵਾ ਜਿਹੜਾ ਤਿੰਨ ਦਿਨ ਤੋਂ ਬੰਦਾ ਹਥਿਆਰ ਲੈ ਕੇ ਸ਼ਰੇਆਮ ਘੁੰਮ ਰਿਹਾ ਕਿਡਨੈਪ ਕਰਕੇ, ਉਹਨੂੰ ਪੁਲਿਸ ਦੀ ਸ਼ਹਿ ਤੇ, ਉਹ ਐਸਐਸਪੀ ਦੀ ਸ਼ਹਿ ਤੇ ਕੰਮ ਕੀਤਾ। ਨਹੀਂ ਕਿਸੇ ਦੀ ਇੰਨੀ ਤਾਕਤ ਨਹੀਂ ਮੈਂ ਤਿੰਨ ਦਿਨ ਤੋਂ, ਤੇ ਆਮ ਕੋਈ ਬੰਦਾ ਗਾ- ਦੁਕਾਨਦਾਰ ਚੋਰੀ ਕਰਦਾ, ਉਹ ਕਰਦਾ, ਸ਼ਾਮ ਨੂੰ ਪੁਲਿਸ ਉਹਦੇ ਘਰੇ ਪਹੁੰਚ ਜਾਂਦੀ। ਇੱਕ ਬੰਦਾ ਤਿੰਨ ਦਿਨ ਦਾ ਹਥਿਆਰ ਲੈ ਕੇ ਘੁੰਮ ਰਿਹਾ ਸ਼ਰੇਆਮ, ਕਿਉਂ ਨਹੀਂ ਪੁਲਿਸ ਨੇ ਕੁਝ ਕੀਤਾ? ਜ਼ਿਲ੍ਹਾ ਕਪਤਾਨ ਦੇ ਪਾਸ ਪਤਾ ਹੋਵੇ, ਐਸਪੀ ਨੂੰ ਪਤਾ ਹੋਵੇ, ਫਗਵਾੜੇ ਦੇ ਐਸਐਚਓ ਨੂੰ ਪਤਾ ਹੋਵੇ, ਬੰਦੇ ਨੇ ਜਾ ਕੇ ਬਿਆਨ ਦਿੱਤੇ ਕਿ ਮੇਰੇ ਕੰਨ ਪੱਟੀ ਤੇ ਬੰਦੂਕ ਰੱਖ ਕੇ ਦੋ ਘੰਟੇ ਕਿਡਨੈਪ ਕਰਿਆ। ਕਿਆ ਕਰਦੀ ਸੀ ਪੁਲਿਸ? ਇਹਦਾ ਮਤਲਬ ਸਾਫ਼ ਕਲੀਅਰ ਆ ਵੀ ਇਹ ਹਿੰਦੂਆਂ ਨੂੰ ਮਰਾਉਣਾ ਚਾਹੁੰਦੀ। ਇਹ ਸਾਡੇ ਲੀਡਰਾਂ ਨੂੰ ਅਸੀਂ ਉਹੀ ਅੱਜ ਕਹਿਣ ਆਇਆ ਕਿ ਸਾਡੇ ਲੀਡਰਾਂ ਨੂੰ ਜ਼ਹਿਰ ਦੇ ਦਿਓ ਜੇ ਤੁਹਾਨੂੰ ਚੰਗੇ ਨਹੀਂ ਲੱਗਦੇ। ਕਿਆ ਅਸੀਂ ਆਪਣੇ ਹੱਕ ਲਈ ਨਹੀਂ ਲੜ ਸਕਦੇ? ਕਿਆ ਅਸੀਂ ਆਪਣੇ ਧਰਮ ਲਈ ਨਹੀਂ ਲੜ ਸਕਦੇ?
ਪੰਜਾਬ 'ਚ ਹਿੰਦੂਆਂ ਦੀ ਕਲਾਸ ਹੀ ਕੋਈ
ਪੰਜਾਬ ਦੇ ਵਿੱਚ ਇਹਨਾਂ ਨੇ ਗੁਲਾਮ ਬਣਾ ਦਿੱਤਾ ਸਾਨੂੰ। ਸਿਰਫ ਇੱਕੋ ਇੱਕ ਗੱਲ ਆ, ਜਦੋਂ ਤੱਕ ਉਸ ਐਸਐਸਪੀ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉਹਨਾਂ ਬੰਦੇ ਨੂੰ ਅੰਦਰ ਨਹੀਂ ਭੇਜਿਆ ਜਾਂਦਾ। ਇਹ ਇਕੱਲੀ ਫਗਵਾੜੇ ਨਹੀਂ, ਪੂਰਾ ਪੰਜਾਬ ਦੇ ਵਿੱਚ ਅੱਜ ਅਸੀਂ ਕਾਲ ਕਰ ਰਹੇ ਨੇ, ਸਾਰੇ ਸ਼ਿਵ ਸੈਨਿਕ, ਸਾਰੇ ਹਿੰਦੂ ਸਮਾਜ ਦੇ ਲੋਕਾਂ ਨੂੰ ਅਸੀਂ ਇਕੱਠੇ ਕਰਕੇ ਵੱਡਾ ਪ੍ਰਦਰਸ਼ਨ ਕਰਾਂਗੇ।
ਔਰ ਇਹ ਤੁਹਾਡੀ ਅ, ਬੜੀ ਵੱਡੀ ਮੰਗ ਹੈ ਕਿ ਐਸਐਸਪੀ ਨੂੰ ਸਸਪੈਂਡ ਕੀਤਾ ਜਾਵੇ ਤੇ ਫਗਵਾੜਾ ਬੰਦ ਹੈ, ਤੇ ਜਿਹੜਾ ਫਗਵਾੜੇ ਦਾ ਇਹ ਧਰਨਾ ਪ੍ਰਦਰਸ਼ਨ ਆ, ਜਿੰਨੀ ਦੇਰ ਇਹ ਐਕਸ਼ਨ ਨਹੀਂ ਹੁੰਦਾ ਤੇ ਜਾਰੀ ਰਹੂਗਾ।
ਨਹੀਂ ਨਹੀਂ, ਇਹ ਤੋਂ ਬਾਅਦ ਅਸੀਂ ਪਹਿਲਾਂ ਬਾਜ਼ਾਰ ਬੰਦ ਕਰਾਵਾਂਗੇ ਸਾਰੇ ਬੰਦਿਆਂ ਨੂੰ ਬੁਲਾ ਕੇ, ਫਿਰ ਨੈਸ਼ਨਲ ਹਾਈਵੇ ਜਾਮ ਕਰਾਂਗੇ। ਅੱਜ ਅਸੀਂ ਫਗਵਾੜਾ ਜਾਮ ਕਰਾਂਗੇ, ਫਿਰ ਪੂਰਾ ਪੰਜਾਬ ਜਾਮ ਕਰਾਂਗੇ। ਇਹਦਾ ਮਤਲਬ ਕੀ ਹੈ ਵੀ ਪੰਜਾਬ 'ਚ ਹਿੰਦੂ ਟੈਕਸ ਨਹੀਂ ਦੇ ਰਿਹਾ, ਸਾਡਾ ਪੰਜਾਬ 'ਚ ਰਹਿਣ ਦਾ ਕੋਈ ਅਧਿਕਾਰ ਨਹੀਂ, ਸਾਨੂੰ ਐਦਾਂ ਮਾਰਿਆ ਜਾਏਗਾ? ਅਸੀਂ ਆਲ ਹਿੰਦੂ ਦੀ ਗੱਲ ਕਰਦੇ, ਇਹ ਕੋਈ ਸ਼ਿਵ ਸੈਨਾ ਜਾਂ ਕੋਈ ਕਰਵਲ ਦੀ ਗੱਲ ਨਹੀਂ ਆ, ਇਹ ਪੰਜਾਬ ਦੇ ਹਿੰਦੂਆਂ ਦੀ ਗੱਲ ਆ। ਸੋ ਸਾਰੇ ਪੰਜਾਬ ਦੇ ਹਿੰਦੂਆਂ ਨੂੰ ਬੁਲਾ ਕੇ ਜੋ ਬੈਠ ਕੇ ਫੈਸਲਾ ਲਵਾਂਗੇ, ਉਹਨੂੰ ਅਸੀਂ ਸਿਰੇ ਚੜਾਵਾਂਗੇ। ਉਦੋਂ ਤੱਕ ਐਜੀਟੇਸ਼ਨ ਚੱਲਦੀ ਰਹੇਗੀ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਪੁਲਿਸ ਪ੍ਰਮੁੱਖ ਦੀ ਜ਼ਿੰਮੇਵਾਰੀ ਕੀ ਹੈ? ਜ਼ਿਲ੍ਹਾ ਪੁਲਿਸ ਪ੍ਰਮੁੱਖ ਦੀ ਕੀ ਜ਼ਿੰਮੇਵਾਰੀ ਹੈ ਵੀ ਆਪਣੇ ਆਮ ਆਦਮੀ ਜਿਹੜੇ ਤੁਹਾਡੇ ਸ਼ਹਿਰ ਦੇ ਨਾਗਰਿਕ ਉਹਦੀ ਰੱਖਿਆ ਕਰੇ।
ਉਹਨੂੰ ਐਸਐਸਪੀ ਸਾਹਿਬ ਨੂੰ ਦੱਸਣ ਤੋਂ ਬਾਵਜੂਦ ਵੀ ਦੋਸ਼ੀ ਨੂੰ ਫੜਿਆ ਨਹੀਂ ਜਾਂਦਾ। ਇਹਦਾ ਮਤਲਬ ਕੀ ਸਮਝੀਏ ਅਸੀਂ ਲੋਕ? ਉਹਦੇ ਪਰਿਵਾਰ ਦੀ, ਕਰਵਲ ਦੇ ਪਰਿਵਾਰ ਦੀ ਕੋਈ ਸੁਰੱਖਿਆ ਦੀ ਲਈ ਕੋਈ ਪ੍ਰਯਾਸ ਨਹੀਂ ਕੀਤਾ ਜਾਂਦਾ।
ਇਹਦੀ ਜ਼ਿੰਮੇਵਾਰੀ ਬਣਦੀ ਆ।
ਇਹਨੂੰ ਕੀ ਸਮਝੀਏ ਅਸੀਂ ਵੀ ਐਸਐਸਪੀ ਸਾਹਿਬ ਕਿੰਨੇ ਕਾਬਿਲ ਨੇ? ਦੱਸੋ ਨਾ ਮੇਰੀ ਗੱਲ, ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਕੀ ਹੈ? ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਐਸੇ ਐਸਐਸਪੀ ਕਰਨੇ ਕੀ ਹੈ ਜਿਨ੍ਹਾਂ ਦੇ ਹੁੰਦੇ ਸੁੰਦੇ, ਜਿਨ੍ਹਾਂ ਨੂੰ ਪਤਾ ਹੋਵੇ ਵੀ ਬੰਦਾ ਮਾਰਨ ਨੂੰ ਫਿਰਦਾ, ਫਿਰ ਦੋਸ਼ੀ ਨਾ ਫੜਿਆ ਜਾਵੇ, ਉਸ ਪਰਿਵਾਰ ਦੀ ਸੁਰੱਖਿਆ ਦਾ ਕੋਈ ਪ੍ਰਯਾਸ ਨਾ ਕੀਤਾ ਜਾਵੇ। ਐਸਐਸਪੀ ਐਸੇ ਐਸਐਸਪੀ ਦੀ ਕਪੂਰਥਲੇ ਨੂੰ ਲੋੜ ਕੀ ਹੈ, ਦੱਸਿਆ ਜਾਵੇ ਨਾ। ਅਬ ਡੀਜੀਪੀ ਸਾਹਿਬ, ਭਗਵੰਤ ਮਾਨ ਜੀ, ਜਿਹੜੇ ਤੁਹਾਡੇ ਆਰਡਰ ਨਹੀਂ ਮੰਨਦੇ ਉਹਨਾਂ ਨੂੰ ਤੁਸੀਂ ਸਸਪੈਂਡ ਕਰ ਦਿੰਦੇ ਹੋ। ਜਿਹੜੇ ਐਸਐਸਪੀ ਆਦਮੀ, ਜਿਹੜੇ ਲੋਕ ਆਮ ਆਦਮੀ ਦੀ ਸੁਰੱਖਿਆ ਨਹੀਂ ਕਰ ਸਕਦੇ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ? ਕਿਆ ਉਹਨਾਂ ਦੇ ਖਿਲਾਫ ਵੀ ਕੋਈ ਸਖਤ ਕਾਰਵਾਈ ਹੋਊਗੀ ਜਾਂ ਇਦਾਂ ਹੀ ਲੋਕ ਮਰਦੇ ਰਹਿਣਗੇ, ਲੋਕ ਧਰਨੇ ਪ੍ਰਦਰਸ਼ਨ ਕਰਦੇ ਰਹਿਣਗੇ? ਜੈਕਾਰਾ ਵੀਰ ਬਜਰੰਗੇ।
ਨੇਤਾ ਘਨੌਲੀ ਔਰ ਇਹਨਾਂ ਦਾ ਵੱਡਾ ਜਿਹੜਾ ਕਿ ਇਹ ਮੰਗ ਹੈ ਕਿ ਐਸਐਸਪੀ ਐਸਐਸਪੀ ਕਪੂਰਥਲਾ ਨੂੰ ਜਿਹੜਾ ਕਿ ਸਸਪੈਂਡ ਕੀਤਾ ਜਾਵੇ।
ਕਪੂਰਥਲਾ ਪੁਲਿਸ ਮੁਰਦਾਬਾਦ,
ਅ, ਗੌਰਵ ਤੂਰਾ ਇਹ ਉਹੀ ਐਸਐਸਪੀ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਕਤਲकांਡ ਵੇਲੇ, ਉਸ ਵੇਲੇ ਵੀ ਇਹ ਉੱਥੇ ਐਸਐਸਪੀ ਸੀ ਤੇ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉੱਥੇ ਵੀ ਇਹਨਾਂ ਕੋਲੋਂ ਕੰਟਰੋਲ ਦੇ ਵਿੱਚ ਨਹੀਂ ਆਈ ਸੀ।
ਕਪੂਰਥਲਾ ਪੁਲਿਸ
ਤੇ ਤੁਸੀਂ ਦੇਖ ਰਹੇ ਹੋ ਕਿ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਨੇਤਾ ਨੇ ਔਰ ਅ, ਫਗਵਾੜਾ ਪਹੁੰਚੇ ਨੇ ਔਰ ਫਗਵਾੜਾ ਦੇ ਵਿੱਚ ਇਹਨਾਂ ਨੇ ਬੜੀ ਵੱਡੀ ਮੰਗ ਰੱਖੀ ਹੈ ਕਿ ਐਸਐਸਪੀ ਸਸਪੈਂਡ ਕੀਤਾ ਜਾਵੇ ਔਰ ਇਹਦੇ ਖਿਲਾਫ ਕਾਰਵਾਈ ਹੋਵੇ ਤੇ ਤਾਂ ਹੀ ਇਹ ਜਿਹੜਾ ਪ੍ਰਦਰਸ਼ਨ ਆ ਅਸੀਂ ਖਤਮ ਕਰਾਂਗੇ, ਨਹੀਂ ਤਾਂ ਇਹ ਪ੍ਰਦਰਸ਼ਨ ਫਗਵਾੜਾ ਤੋਂ ਨੈਸ਼ਨਲ ਹਾਈਵੇ ਔਰ ਪੂਰੇ ਪੰਜਾਬ ਤੱਕ ਪਹੁੰਚੇਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara. Shiv Sena ਨੇਤਾ ਇੰਦਰਜੀਤ ਕਰਵਲ ਔਰ ਉਹਨਾਂ ਦੇ ਬੇਟੇ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਅਧਿਕਾਰੀ ਆ, ਉਹ ਵੀ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਆ। ਅੱਜ ਇਸ ਹਮਲੇ ਨੂੰ ਲੈ ਕੇ ਫਗਵਾੜਾ ਪਹੁੰਚੇ ਹੋ ਤਾਂ ਕੀ ਕਹਿਣਾ ਹੈ?
ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਪਤਾ ਸੀਗਾ ਵੀ ਵਿਅਕਤੀ ਦੋਸ਼ੀ, ਮੁਜਰਿਮ, ਕਲਪਿਤ ਜੋ ਬੰਦਾ ਵਿਅਕਤੀ ਗਲਤ ਬੰਦਾ ਹਥਿਆਰ ਲੈ ਕੇ ਫਿਰਦਾ ਪਿਆ। ਉਹਨੇ ਤਿੰਨ ਦਿਨ ਪਹਿਲਾਂ ਇੱਕ ਬੰਦੇ ਦੀ ਕਿਡਨੈਪਿੰਗ ਕਰਕੇ ਕਰਵਲ ਦੇ ਕਰਵਲ ਦੇ ਪਰਿਵਾਰ ਦੀ ਰੈਕੀ ਵੀ ਕਰਾਈ।
ਜੀ।
ਕੁਦਰਤੀ ਉਹ ਰੱਬ ਦਾ ਭਾਣਾ ਸੀਗਾ ਵੀ ਨਹੀਂ ਕੁਝ ਹੋ ਪਾਇਆ, ਪਰ ਜਿਸ ਹਿਸਾਬ ਨਾਲ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਗਿਆ ਸੀਗਾ, ਪਰ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਨਾ ਕੋਈ ਸਖਤ ਕਾਰਵਾਈ ਉਹਦੇ ਖਿਲਾਫ ਕੀਤੀ ਗਈ, ਫੜਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਗਈ। ਸਾਡਾ ਤਾਂ ਸਿੱਧਾ ਇੱਕੋ ਗੱਲ ਕਹਿਣਾ, ਅਗਰ ਪ੍ਰਸ਼ਾਸਨ ਇੰਨਾ ਹੀ ਕਰਵਲ ਦੇ ਕਰਵਲ ਦੇ ਪਰਿਵਾਰ ਤੋਂ ਈਰਸ਼ਾ ਰੱਖਦਾ, ਸਿੱਧਾ ਸਿੱਧਾ ਜ਼ਹਿਰ ਦੇ ਦੇ, ਜ਼ਹਿਰ ਦੇ ਕੇ ਮਰਵਾ ਦੇਵੇ। ਕਿਉਂ ਗੋਲੀ ਕਾਂਡ ਕਰਾਉਣਾ, ਮੁੜ ਕੇ ਬਾਜ਼ਾਰ ਬੰਦ ਹੋਣ, ਸ਼ਹਿਰ ਬੰਦ ਹੋਣ, ਕੀ ਜ਼ਰੂਰਤ ਹੈ? ਕਿਉਂ ਘਨੌਲੀ ਸਾਹਿਬ?
ਬਿਲਕੁਲ ਬਿਲਕੁਲ ਜੀ, ਉੱਦਾਂ ਹੀ ਕਹਿ ਦੋ ਵੀ ਪੰਜਾਬ ਛੱਡ ਕੇ ਚਲੇ ਜਾਓ, ਅਸੀਂ ਉਹ ਨਹੀਂ ਕਰ ਸਕਦੇ। ਦੇਖੋ, ਇਹ ਜਾਣ ਬੁੱਝ ਕੇ ਇਹ ਐਸਐਸਪੀ ਜਿਹੜਾ ਅ, ਕਪੂਰਥਲੇ ਦਾ ਏ, ਉਹਨੇ ਇਹ ਜਾਣ ਬੁੱਝ ਕੇ ਵਾਰਦਾਤ ਕਰਾਈ, ਕਿਉਂਕਿ ਪਿੱਛੇ ਜੇ ਸਾਡੇ ਸ਼ਿਵ ਸੈਨਿਕਾਂ ਨੇ ਗਊ ਮਾਸ ਫੜਿਆ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਦੇਖਾਂਗੇ, ਤੁਹਾਡਾ ਕਰਾਵਾਂਗੇ। ਸਾਨੂੰ ਇਹ ਲੱਗਦਾ ਵਾ ਜਿਹੜਾ ਤਿੰਨ ਦਿਨ ਤੋਂ ਬੰਦਾ ਹਥਿਆਰ ਲੈ ਕੇ ਸ਼ਰੇਆਮ ਘੁੰਮ ਰਿਹਾ ਕਿਡਨੈਪ ਕਰਕੇ, ਉਹਨੂੰ ਪੁਲਿਸ ਦੀ ਸ਼ਹਿ ਤੇ, ਉਹ ਐਸਐਸਪੀ ਦੀ ਸ਼ਹਿ ਤੇ ਕੰਮ ਕੀਤਾ। ਨਹੀਂ ਕਿਸੇ ਦੀ ਇੰਨੀ ਤਾਕਤ ਨਹੀਂ ਮੈਂ ਤਿੰਨ ਦਿਨ ਤੋਂ, ਜੇ ਆਮ ਕੋਈ ਬੰਦਾ ਗਾ- ਦੁਕਾਨਦਾਰ ਚੋਰੀ ਕਰਦਾ, ਉਹ ਕਰਦਾ, ਸ਼ਾਮ ਨੂੰ ਪੁਲਿਸ ਉਹਦੇ ਘਰੇ ਪਹੁੰਚ ਜਾਂਦੀ। ਇੱਕ ਬੰਦਾ ਤਿੰਨ ਦਿਨ ਦਾ ਹਥਿਆਰ ਲੈ ਕੇ ਘੁੰਮ ਰਿਹਾ ਸ਼ਰੇਆਮ, ਕਿਉਂ ਨਹੀਂ ਪੁਲਿਸ ਨੇ ਕੁਝ ਕੀਤਾ? ਉਹ ਜ਼ਿਲ੍ਹਾ ਕਪਤਾਨ ਦੇ ਪਾਸ ਪਤਾ ਹੋਵੇ, ਐਸਪੀ ਨੂੰ ਪਤਾ ਹੋਵੇ, ਫਗਵਾੜੇ ਦੇ ਐਸਐਚਓ ਨੂੰ ਪਤਾ ਹੋਵੇ, ਬੰਦੇ ਨੇ ਜਾ ਕੇ ਬਿਆਨ ਦਿੱਤੇ ਕਿ ਮੇਰੇ ਕੰਨ ਪੱਟੀ ਤੇ ਬੰਦੂਕ ਰੱਖ ਕੇ ਦੋ ਘੰਟੇ ਕਿਡਨੈਪ ਕਰਿਆ। ਕਿਆ ਕਰਦੀ ਸੀ ਪੁਲਿਸ? ਇਹਦਾ ਮਤਲਬ ਸਾਫ਼ ਕਲੀਅਰ ਆ ਵੀ ਇਹ ਹਿੰਦੂਆਂ ਨੂੰ ਮਰਾਣਾ ਚਾਹੁੰਦੀ। ਇਹ ਸਾਡੇ ਲੀਡਰਾਂ ਨੂੰ ਅਸੀਂ ਉਹੀ ਅੱਜ ਕਹਿਣ ਆਇਆ ਕਿ ਸਾਡੇ ਲੀਡਰਾਂ ਨੂੰ ਜ਼ਹਿਰ ਦੇ ਦਿਓ ਜੇ ਤੁਹਾਨੂੰ ਚੰਗੇ ਨਹੀਂ ਲੱਗਦੇ। ਕਿਆ ਅਸੀਂ ਆਪਣੇ ਹੱਕ ਲਈ ਨਹੀਂ ਲੜ ਸਕਦੇ? ਕਿਆ ਅਸੀਂ ਆਪਣੇ ਧਰਮ ਲਈ ਨਹੀਂ ਲੜ ਸਕਦੇ?
ਪੰਜਾਬ 'ਚ ਹਿੰਦੂਆਂ ਦੀ ਔਕਾਤ ਹੀ ਕੋਈ।
ਪੰਜਾਬ ਦੇ ਵਿੱਚ ਇਹਨਾਂ ਨੇ ਗੁਲਾਮ ਬਣਾ ਦਿੱਤਾ ਸਾਨੂੰ। ਸਿਰਫ ਇੱਕੋ ਇੱਕ ਗੱਲ ਆ, ਜਦੋਂ ਤੱਕ ਉਸ ਐਸਐਸਪੀ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉਹਨਾਂ ਬੰਦੇ ਨੂੰ ਅੰਦਰ ਨਹੀਂ ਭੇਜਿਆ ਜਾਂਦਾ। ਇਹ ਇਕੱਲੀ ਫਗਵਾੜੇ ਨਹੀਂ, ਪੂਰਾ ਪੰਜਾਬ ਦੇ ਵਿੱਚ ਅੱਜ ਅਸੀਂ ਕਾਲ ਕਰ ਰਹੇ ਨੇ, ਸਾਰੇ ਸ਼ਿਵ ਸੈਨਿਕ, ਸਾਰੇ ਹਿੰਦੂ ਸਮਾਜ ਦੇ ਲੋਕਾਂ ਨੂੰ ਅਸੀਂ ਇਕੱਠੇ ਕਰਕੇ ਵੱਡਾ ਪ੍ਰਦਰਸ਼ਨ ਕਰਾਂਗੇ।
ਔਰ ਇਹ ਤੁਹਾਡੀ ਅ, ਬੜੀ ਵੱਡੀ ਮੰਗ ਹੈ ਕਿ ਐਸਐਸਪੀ ਨੂੰ ਸਸਪੈਂਡ ਕੀਤਾ ਜਾਵੇ ਤੇ ਫਗਵਾੜਾ ਬੰਦ ਹੈ, ਤੇ ਜਿਹੜਾ ਫਗਵਾੜੇ ਦਾ ਇਹ ਧਰਨਾ ਪ੍ਰਦਰਸ਼ਨ ਆ, ਜਿੰਨੀ ਦੇਰ ਇਹ ਐਕਸ਼ਨ ਨਹੀਂ ਹੁੰਦਾ ਤੇ ਜਾਰੀ ਰਹੂਗਾ।
ਨਹੀਂ ਨਹੀਂ, ਇਹ ਤੋਂ ਬਾਅਦ ਅਸੀਂ ਪਹਿਲਾਂ ਬਾਜ਼ਾਰ ਬੰਦ ਕਰਾਵਾਂਗੇ ਸਾਰੇ ਬੰਦਿਆਂ ਨੂੰ ਬੁਲਾ ਕੇ, ਫਿਰ ਨੈਸ਼ਨਲ ਹਾਈਵੇ ਜਾਮ ਕਰਾਂਗੇ। ਅੱਜ ਅਸੀਂ ਫਗਵਾੜਾ ਜਾਮ ਕਰਾਂਗੇ, ਫਿਰ ਪੂਰਾ ਪੰਜਾਬ ਜਾਮ ਕਰਾਂਗੇ। ਇਹਦਾ ਮਤਲਬ ਕੀ ਹੈ ਵੀ ਪੰਜਾਬ 'ਚ ਹਿੰਦੂ ਟੈਕਸ ਨਹੀਂ ਦੇਣਾ, ਸਾਡਾ ਪੰਜਾਬ 'ਚ ਰਹਿਣ ਦਾ ਕੋਈ ਅਧਿਕਾਰ ਨਹੀਂ, ਸਾਨੂੰ ਐਦਾਂ ਮਾਰਿਆ ਜਾਏਗਾ? ਅਸੀਂ ਆਲ ਹਿੰਦੂ ਦੀ ਗੱਲ ਕਰਦੇ, ਇਹ ਕੋਈ ਸ਼ਿਵ ਸੈਨਾ ਜਾਂ ਕੋਈ ਕਰਵਲ ਦੀ ਗੱਲ ਨਹੀਂ ਹੈ, ਇਹ ਪੰਜਾਬ ਦੇ ਹਿੰਦੂਆਂ ਦੀ ਗੱਲ ਆ। ਸੋ ਸਾਰੇ ਪੰਜਾਬ ਦੇ ਹਿੰਦੂਆਂ ਨੂੰ ਬੁਲਾ ਕੇ ਜੋ ਬੈਠ ਕੇ ਫੈਸਲਾ ਲਵਾਂਗੇ, ਉਹਨੂੰ ਅਸੀਂ ਸਿਰੇ ਚੜਾਵਾਂਗੇ। ਉਦੋਂ ਤੱਕ ਐਜੀਟੇਸ਼ਨ ਚੱਲਦੀ ਰਹੇਗੀ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਪੁਲਿਸ ਪ੍ਰਮੁੱਖ ਦੀ ਜ਼ਿੰਮੇਵਾਰੀ ਕੀ ਹੈ? ਜ਼ਿਲ੍ਹਾ ਪੁਲਿਸ ਪ੍ਰਮੁੱਖ ਦੀ ਕੀ ਜ਼ਿੰਮੇਵਾਰੀ ਹੈ ਵੀ ਆਪਣੇ ਆਮ ਆਦਮੀ ਜਿਹੜੇ ਤੁਹਾਡੇ ਸ਼ਹਿਰ ਦੇ ਨਾਗਰਿਕ ਉਹਦੀ ਰੱਖਿਆ ਕਰੇ। ਉਹਨੂੰ ਐਸਐਸਪੀ ਸਾਹਿਬ ਨੂੰ ਦੱਸਣ ਤੋਂ ਬਾਵਜੂਦ ਵੀ ਦੋਸ਼ੀ ਨੂੰ ਫੜਿਆ ਨਹੀਂ ਜਾਂਦਾ। ਇਹਦਾ ਮਤਲਬ ਕੀ ਸਮਝੀਏ ਅਸੀਂ ਲੋਕ? ਉਹਦੇ ਪਰਿਵਾਰ ਦੀ, ਕਰਬਲ ਦੇ ਪਰਿਵਾਰ ਦੀ ਕੋਈ ਸੁਰੱਖਿਆ ਦੀ ਲਈ ਕੋਈ ਪ੍ਰਯਾਸ ਨਹੀਂ ਕੀਤਾ ਜਾਂਦਾ।
ਇਹਦੀ ਜ਼ਿੰਮੇਵਾਰੀ ਬਣਦੀ ਆ।
ਇਹਨੂੰ ਕੀ ਸਮਝੀਏ ਅਸੀਂ ਵੀ ਐਸਐਸਪੀ ਸਾਹਿਬ ਕਿੰਨੇ ਕਾਬਿਲ ਨੇ? ਦੱਸੋ ਨਾ ਮੇਰੀ ਗੱਲ, ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਕੀ ਹੈ? ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਐਸੇ ਐਸਐਸਪੀ ਕਰਨੇ ਕੀ ਹੈ ਜਿਨ੍ਹਾਂ ਦੇ ਹੁੰਦੇ ਸੁੰਦੇ, ਜਿਨ੍ਹਾਂ ਨੂੰ ਪਤਾ ਹੋਵੇ ਵੀ ਬੰਦਾ ਮਾਰਨ ਨੂੰ ਫਿਰਦਾ, ਫਿਰ ਦੋਸ਼ੀ ਨਾ ਫੜਿਆ ਜਾਵੇ, ਉਸ ਪਰਿਵਾਰ ਦੀ ਸੁਰੱਖਿਆ ਦਾ ਕੋਈ ਪ੍ਰਯਾਸ ਨਾ ਕੀਤਾ ਜਾਵੇ। ਐਸਐਸਪੀ, ਐਸੇ ਐਸਐਸਪੀ ਦੀ ਕਪੂਰਥਲੇ ਨੂੰ ਲੋੜ ਕੀ ਹੈ, ਦੱਸਿਆ ਜਾਵੇ ਨਾ। ਡੀਜੀਪੀ ਸਾਹਿਬ, ਭਗਵੰਤ ਮਾਨ ਜੀ, ਜਿਹੜੇ ਤੁਹਾਡੇ ਆਰਡਰ ਨਹੀਂ ਮੰਨਦੇ ਉਹਨਾਂ ਨੂੰ ਤੁਸੀਂ ਸਸਪੈਂਡ ਕਰ ਦਿੰਦੇ ਹੋ। ਜਿਹੜੇ ਐਸਐਸਪੀ ਆਦਮੀ, ਜਿਹੜੇ ਲੋਕ ਆਮ ਆਦਮੀ ਦੀ ਸੁਰੱਖਿਆ ਨਹੀਂ ਕਰ ਸਕਦੇ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ? ਕਿਆ ਉਹਨਾਂ ਦੇ ਖਿਲਾਫ ਵੀ ਕੋਈ ਸਖਤ ਕਾਰਵਾਈ ਹੋਊਗੀ ਜਾਂ ਇਦਾਂ ਹੀ ਲੋਕ ਮਰਦੇ ਰਹਿਣਗੇ, ਲੋਕ ਧਰਨੇ ਪ੍ਰਦਰਸ਼ਨ ਕਰਦੇ ਰਹਿਣਗੇ? ਜੈਕਾਰਾ ਵੀਰ ਬਜਰੰਗੇ।
ਨੇਤਾ ਘਨੌਲੀ ਔਰ ਇਹਨਾਂ ਦਾ ਵੱਡਾ ਜਿਹੜਾ ਕਿ ਇਹ ਮੰਗ ਹੈ ਕਿ ਐਸਐਸਪੀ ਐਸਐਸਪੀ ਕਪੂਰਥਲਾ ਨੂੰ ਜਿਹੜਾ ਕਿ ਸਸਪੈਂਡ ਕੀਤਾ ਜਾਵੇ।
ਕਪੂਰਥਲਾ ਪੁਲਿਸ ਮੁਰਦਾਬਾਦ।
ਅ, ਗੌਰਵ ਤੂਰਾ ਇਹ ਉਹੀ ਐਸਐਸਪੀ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਕਤਲकांਡ ਵੇਲੇ, ਉਸ ਵੇਲੇ ਵੀ ਇਹ ਉੱਥੇ ਐਸਐਸਪੀ ਸੀ ਤੇ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉੱਥੇ ਵੀ ਇਹਨਾਂ ਕੋਲੋਂ ਕੰਟਰੋਲ ਦੇ ਵਿੱਚ ਨਹੀਂ ਆਈ ਸੀ। ਤੇ ਤੁਸੀਂ ਦੇਖ ਰਹੇ ਹੋ ਕਿ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਨੇਤਾ ਨੇ ਔਰ ਅ, ਫਗਵਾੜਾ ਪਹੁੰਚੇ ਨੇ ਔਰ ਫਗਵਾੜਾ ਦੇ ਵਿੱਚ ਇਹਨਾਂ ਨੇ ਬੜੀ ਵੱਡੀ ਮੰਗ ਰੱਖੀ ਹੈ ਕਿ ਐਸਐਸਪੀ ਸਸਪੈਂਡ ਕੀਤਾ ਜਾਵੇ ਔਰ ਇਹਦੇ ਖਿਲਾਫ ਕਾਰਵਾਈ ਹੋਵੇ ਤੇ ਤਾਂ ਹੀ ਇਹ ਜਿਹੜਾ ਪ੍ਰਦਰਸ਼ਨ ਆ ਅਸੀਂ ਖਤਮ ਕਰਾਂਗੇ, ਨਹੀਂ ਤਾਂ ਇਹ ਪ੍ਰਦਰਸ਼ਨ ਫਗਵਾੜਾ ਤੋਂ ਨੈਸ਼ਨਲ ਹਾਈਵੇ ਔਰ ਪੂਰੇ ਪੰਜਾਬ ਤੱਕ ਪਹੁੰਚੇਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।